ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Ludhiana ਦਾ ਚੌੜਾ ਬਾਜ਼ਾਰ ਅਕਸਰ ਹੀ ਰਸ਼ ਲੈ ਕੇ ਜਾਂ ਵੱਧ ਤੋਂ ਵੱਧ ਜਿਹੜੀ ਬਾਜ਼ਾਰੀ ਨੂੰ ਲੈ ਕੇ ਕਾਫੀ ਮਸ਼ਹੂਰ ਹੈ ਪੂਰੇ ਪੰਜਾਬ ਭਰ ਦੇ ਵਿੱਚ, ਲੇਕਿਨ ਆਖਿਰਕਾਰ ਫਿਰ ਇੱਕ ਵਾਰੀ ਅੱਜ ਚੌੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਤੇ ਫੜੀ ਵਾਲੇ ਜਿਹੜੇ ਅੱਜ ਧਰਨੇ ਤੇ ਬੈਠ ਗਏ ਆ। ਸਭ ਤੋਂ ਵੱਧ ਤਸਵੀਰ ਦਿਖਾਵਾਂਗਾ ਉਹ ਜਗ੍ਹਾ ਦੀਆਂ ਜਿੱਥੇ Encroachment ਹੋਈ ਹੈ। ਇਹ ਜਗ੍ਹਾ ਤੇ ਜਿਹੜੇ ਫੜੀ ਵਾਲੇ ਬੰਦੇ ਆ, Encroachment ਜਿਹੜੀ ਜਗ੍ਹਾ ਹੁੰਦੀ ਹੈ ਇੱਥੇ MCL ਅੱਗੇ ਵੀ ਕਾਫੀ ਇੱਥੇ ਵਾਰਨਿੰਗ ਦੇ ਚੁੱਕੇ ਹੈ, ਲੇਕਿਨ ਫਿਰ ਵੀ Encroachment ਇੱਥੇ ਹੁੰਦੀ ਹੈ। ਤਾਂ ਉਸ ਤੋਂ ਬਾਅਦ ਹੁਣ ਜਿਹੜਾ ਵਿਵਾਦ ਹੈ, ਹੁਣ ਜਿਹੜੇ ਇੱਥੇ Encroachment ਜਿਹੜੇ ਲੋਕ ਬਹਿੰਦੇ ਆ, ਫੜੀਆਂ ਲਾਉਂਦੇ, ਤਾਂ ਉਸ ਤੋਂ ਬਾਅਦ ਉਹ ਦੁਕਾਨਦਾਰ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਹ ਤਮਾਮ ਉਹ ਦੁਕਾਨਦਾਰ ਜਿਹੜੀਆਂ ਇਹ ਮਾਰਕੀਟ ਗੁਰੂ ਨਾਨਕ ਮਾਰਕੀਟ ਕਹਾਉਂਦੀ ਹੈ, ਜਿਹੜੇ ਸਾਰੇ ਇਹ ਮਾਰਕੀਟ ਦੇ ਬਣੇ, ਜਿਹੜੀ ਸਰਕਾਰ ਵੱਲੋਂ ਸਮਾਰਟ ਸਿਟੀ ਅਧੀਨ ਦੀ ਮਾਰਕੀਟ ਸੀ, ਉਹਦੇ ਤਮਾਮ ਦੁਕਾਨਦਾਰ ਆਪਣੀ ਮਾਰਕੀਟ ਬੰਦ ਕਰਕੇ ਅੱਜ ਧਰਨੇ ਤੇ ਬੈਠ ਗਏ। ਸੋ ਤਿਉਹਾਰਾਂ ਦੇ ਦਿਨ ਹੈ, ਤਿਉਹਾਰਾਂ ਦਿਨ ਸਟਾਰਟ ਹੁੰਦੇ ਸਾਰੀ, ਜਿਹੜੇ ਤਿਉਹਾਰਾਂ ਦਿਨ ਸਟਾਰਟ ਹੋਏ ਤਾਂ ਉਸ ਤੋਂ ਪਹਿਲਾਂ ਹੀ ਅੱਜ ਹੁਣ ਦੁਕਾਨਦਾਰ ਜਿਹੜੇ ਆ ਉਹ ਆਪਣੀ ਦੁਕਾਨਾਂ ਬੰਦ ਕਰਕੇ ਧਰਨੇ ਤੇ ਬੈਠ ਗਏ। ਚੌੜਾ ਬਾਜ਼ਾਰ ਹੈ, ਆਖਿਰਕਾਰ ਬੜਾ ਮਸ਼ਹੂਰ ਹੈ ਪੰਜਾਬ ਦੇ ਵਿੱਚ, ਲੇਕਿਨ ਇੱਕ ਪਾਸੇ ਫੜੀ ਵਾਲੇ ਜਿਹੜੇ Encroachment ਕਰਕੇ ਬੈਠੇ ਆ, ਦੂਜੇ ਪਾਸੇ ਇਹ ਦੁਕਾਨਦਾਰ ਜਿਨ੍ਹਾਂ ਨੂੰ ਸਮਾਰਟ ਸਿਟੀ ਅਧੀਨ ਪ੍ਰੋਜੈਕਟ ਅੰਦਰ ਇਹ ਮਾਰਕੀਟ ਅਲਾਟ ਹੋਈ ਸੀ। ਤਾਂ ਵਿਵਾਦ ਇਹ ਹੈ ਕਿ ਇਹਦੀ ਦੁਕਾਨਦਾਰੀ ਹੈ ਜਿਹੜੇ ਇੱਕ Encroachment ਕਰਕੇ ਅਗਲੇ ਫੜੀਆਂ ਲਾਉਂਦੇ ਆ, ਤਾਂ ਉਹਨਾਂ ਦਾ ਅਸਰ ਹੈ ਉਹ ਇਹਨਾਂ ਦੀ ਦੁਕਾਨਦਾਰੀ ਤੇ ਬੜਾ ਫਰਕ ਪੈਂਦਾ ਤੇ ਗਾਹਕ ਕਾਫੀ ਖਰਾਬ ਵੀ ਹੁੰਦੇ ਜਾ ਰਹੇ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਤਮਾਮ ਇਹ ਦੁਕਾਨਦਾਰ ਭਾਈ ਸਾਹਿਬ ਹੈ, ਗੱਲਬਾਤ ਕਰਾਂਗੇ ਕਿਉਂਕਿ ਇੱਕ ਬਹੁਤ ਵੱਡਾ ਇਹ ਮੁੱਦਾ ਆ ਆਉਣ ਵਾਲੇ ਸਮੇਂ, ਕਿ ਤਿਉਹਾਰਾਂ ਦਿਨ ਸ਼ੁਰੂ ਹੋਣ ਵਾਲੇ ਤੇ ਇੱਦਾਂ ਮਾਰਕੀਟ ਬੰਦ ਹੋਣੀ ਕਿਤੇ ਕਿਤੇ ਆ ਕੇ ਇਹ ਪ੍ਰਸ਼ਾਸਨ ਵਾਸਤੇ ਵੀ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ। ਹਮੇਸ਼ਾ ਹੀ Encroachment ਵਾਸਤੇ ਨਗਰ ਨਿਗਮ ਡਿਪਾਰਟਮੈਂਟ ਆਉਂਦਾ ਆ, ਲੇਕਿਨ ਕਹਿੰਦੇ ਖਾਨਾ ਪੂਰਤੀ ਕਰਕੇ ਉਸ ਤੋਂ ਬਾਅਦ ਫਿਰ ਇਹ ਫੜੀਆਂ ਦੁਬਾਰਾ ਲੱਗ ਜਾਂਦੀਆਂ। ਮੌਜੂਦਾ ਦੁਕਾਨਦਾਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਮਾਮਲਾ ਹੈ? ਅੱਜ ਚੌੜਾ ਬਾਜ਼ਾਰ ਅੱਗੇ ਰਸ਼ ਹੁੰਦਾ, ਅੱਜ ਤੁਸੀਂ ਇੱਕ ਪਾਸੇ ਫੜੀ ਬੈਠੇ, ਇੱਕ ਪਾਸੇ ਤੁਸੀਂ ਧਰਨਾ ਲਾ ਕੇ ਦੁਕਾਨਾਂ ਮਾਰਕੀਟ ਬੰਦ ਹੈ।
ਦੇਖੋ ਜੀ, ਆਪ ਪਿੱਛੇ ਦੇਖੋ, ਪਿੰਕ ਪਲਾਜ਼ਾ ਮਾਰਕੀਟ, 50 ਦੇ ਕਰੀਬ ਦੁਕਾਨਾਂ ਨੇ। ਇਹ ਮਾਰਕੀਟ ਵਾਲੇ ਕਹਿ ਲਓ, ਦੁਕਾਨਾਂ ਵਾਲੇ ਕਹਿ ਲਓ, ਵੀ ਅੱਜ ਦੁਖੀ ਹੋ ਕੇ ਅੱਜ ਬਾਹਰ ਬੈਠੇ ਨੇ, ਕੋਈ ਐਦਾਂ ਨਹੀਂ ਬੈਠੇ। ਕਿਤੇ ਘੰਟੇ ਲਈ ਕਿਤੇ ਜਾਣਾ ਹੋਵੇ ਦੁਕਾਨਾਂ ਛੱਡ ਕੇ ਨਾ, ਤਾਂ ਨਹੀਂ ਬੰਦਾ ਜਾਂਦਾ, ਤੇ ਆਪਣੇ ਦੁਕਾਨਾਂ ਨੂੰ ਤਾਲਾ ਲਾ ਕੇ ਬੈਠਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਆਪਣੇ ਦੁਕਾਨਾਂ ਸਵੇਰ ਦੀਆਂ ਸਾਰੇ ਬੰਦ ਕਰਕੇ ਆ ਦੇਖੋ, ਇਹਨਾਂ ਦੇ ਚਿਹਰੇ ਦੇਖੋ, ਇਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਬਾਹਰ ਬੈਠੇ ਨੇ, ਕੋਈ ਐਦਾਂ ਨਹੀਂ ਬੈਠੇ। ਸਾਡੀ ਮਾਰਕੀਟ ਦਾ ਮੇਨ ਗੇਟ ਹੈ, ਮੇਨ ਗੇਟ ਫਰੰਟ ਹੀ ਵੀ ਅਕਰੋਚਮੈਂਟ ਨੇ ਘੇਰਿਆ ਹੋਇਆ। ਸਾਡੇ ਲਈ ਸਾਰੇ ਰੂਲ ਹੈਗੇ ਨੇ। ਹਾਈ ਕੋਰਟ ਦਾ ਆਦੇਸ਼ ਹੈ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਸਮਾਨ ਨਹੀਂ ਲਗਾਉਣਾ, 2 ਫੁੱਟ ਲਗਾਉਣਾ ਹੈ ਜਾਂ 3 ਫੁੱਟ ਲਗਾਉਣਾ, ਇੰਸਟਰਕਸ਼ਨ ਹੈ ਹਰ ਬੰਦੇ ਨੂੰ। ਔਰ ਇਹਨਾਂ ਵਾਸਤੇ ਇੰਸਟਰਕਸ਼ਨ ਕਿੱਥੇ ਜਾਂਦੀ ਆ? ਮਾਲ ਦੇਖੋ, ਆਹ ਮਾਲ ਦੇਖੋ ਜੀ, ਚਪਾਤੀ ਬਣੀ ਵੀ ਹੈ। ਆਪਾਂ ਕਹਿੰਦੇ ਰੋਟੀ ਖਾਂਦੇ ਆ, ਉਹ ਕਹਿੰਦੇ ਰੋਟੀ ਖਾਂਦੇ ਆ ਜੀ। 2 ਫੁੱਟ ਹੁੰਦਾ, 4 ਫੁੱਟ ਹੁੰਦਾ, 5 ਫੁੱਟ ਹੁੰਦਾ, 3 ਫੁੱਟ ਹੁੰਦਾ ਰੋਟੀ ਖਾਣ ਲਈ। ਆਹ ਦੇਖੋ, ਆਹ ਕੀ ਹੈ। ਦੁਕਾਨਦਾਰ ਟੈਕਸ ਵੀ ਭਰੇ, ਦੁਕਾਨਦਾਰ ਸਾਰਾ ਕੁਝ ਕਰੇ, ਲੇਕਿਨ ਉਹ ਮਾਲ ਨਹੀਂ ਲਗਾ ਸਕਦਾ। ਹਾਈ ਕੋਰਟ ਦਾ ਆਦੇਸ਼ ਹੈ ਜੀ, ਇਹਨਾਂ ਲਈ ਹਾਈ ਕੋਰਟ ਦਾ ਆਦੇਸ਼ ਨਹੀਂ ਹੈ ਕੋਈ ਵੀ, ਜਾਂ ਕੋਈ ਸਰਕਾਰ ਨੂੰ ਪਤਾ ਨਹੀਂ ਹੈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਤਾਂ ਇਸ ਵਾਰ ਅਸੀਂ ਪਹਿਲਾਂ ਅੱਗੇ ਸ਼ਿਕਾਇਤ ਕੀਤੀ ਕੋਈ ਆਲਰੇਡੀ ਪਹਿਲਾਂ ਨਗਰ ਨਿਗਮ ਨੇ ਕਾਰਵਾਈ ਵੀ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਫੇਰ ਬਣ ਜਾਂਦੀ। ਕਾਰਨ ਅੱਛਾ ਜੀ,
ਇਹ ਦੂਜੀ ਤੀਜੀ ਵਾਰ ਦਾ ਧਰਨਾ ਜੀ, ਇਹ ਪਹਿਲੀ ਵਾਰੀ ਨਹੀਂ ਬੈਠੇ ਆਪਾਂ। ਸਾਨੂੰ ਆਸ਼ਵਾਸਨ ਇਹੀ ਦਿੱਤਾ ਜਾਂਦਾ ਕਿ ਅਸੀਂ ਇਹਦਾ ਹੱਲ ਕਰਾਂਗੇ। ਸਾਨੂੰ ਮੇਨ ਜਿਹੜੀ ਪ੍ਰੋਬਲਮ ਹੈ ਸਾਡੇ ਗੇਟਾਂ ਦੀ ਹੈ, ਜਿਹਦੇ ਸਾਡੀ ਐਂਟਰੀ ਅੰਦਰਲੀ ਬੰਦ ਹੈ, ਠੀਕ ਹੈ। ਸਾਨੂੰ ਹਰ ਵਾਰੀ ਆਸ਼ਵਾਸਨ ਇਹੀ ਦੇ ਕੇ ਉਠਾਇਆ ਜਾਂਦਾ ਹੈ ਵੀ ਤੁਹਾਡਾ ਜਿਹੜਾ ਹੱਲ ਅਸੀਂ ਕਰਾਂਗੇ, ਲੇਕਿਨ ਕੀਤਾ ਨਹੀਂ ਜਾਂਦਾ, ਪ੍ਰੋਪਰ ਤਰ੍ਹਾਂ ਨਹੀਂ ਹੁੰਦਾ।
ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਖੁਦ Encroachment ਵਾਸਤੇ ਲੋਕਾਂ ਨੂੰ ਵਾਰਨਿੰਗ ਦਿੱਤੀ ਆ, ਦੋ ਤਿੰਨ ਅਲਟੀਮੇਟ ਵੀ ਦੇ ਚੁੱਕੇ ਆ ਤੇ ਚੌੜਾ ਬਾਜ਼ਾਰ ਵੀ ਗੱਲ ਕੀਤੀ ਸੀ। ਇਹ ਲੱਗਦਾ ਵੀ 2-4 ਦਿਨਾਂ ਫਿਰ ਉਹੀ ਗੱਲ ਉੱਥੇ ਆ ਜਾਂਦੀ ਹੈ।
ਦੇਖੋ ਜੀ, ਬਾਕੀ ਬਾਜ਼ਾਰਾਂ ਵਿੱਚ, ਕਈ ਬਾਜ਼ਾਰਾਂ ਵਿੱਚ ਜੇ ਆਪਾਂ ਸ਼ਾਹਪੁਰ ਰੋਡ ਦੀ ਗੱਲ ਕਰੀਏ ਜਾਂ ਉਧਰਲੇ ਪਾਸੇ ਸਿਵਲ ਹਸਪੀਟਲ ਵਾਲਾ ਰਸਤਾ ਜਾਂਦਾ ਵਾ, ਜੇ ਉੱਥੇ ਜਾ ਕੇ ਦੇਖੋਗੇ ਅੱਜ ਫੀਲਡਗੰਜ ਵਾਲਾ ਇਲਾਕਾ ਜਿਹੜਾ ਬਹੁਤ ਬਹੁਤ ਸੁਧਾਰ ਹੈ, ਬਹੁਤ ਸੁਧਾਰ ਹੈ। ਉੱਥੇ ਵੀ ਪ੍ਰੋਬਲਮ ਇਹੀ ਸੀਗੀ ਕਿ ਸਿਵਲ ਹਸਪਤਾਲ ਨੂੰ ਐਂਬੂਲੈਂਸ ਆਉਂਦੀ ਹੈ, ਦਿੱਕਤ ਆਉਂਦੀ ਹੈ, ਜੇ ਉਹ ਚਲੋ ਉਹੀ ਪ੍ਰੋਬਲਮ ਭਾਜੀ ਇੱਥੇ ਚੌੜੇ ਬਾਜ਼ਾਰ ਹੈ, ਇੱਧਰ ਕਿਉਂ ਨਹੀਂ ਧਿਆਨ ਦੇ ਰਹੇ? ਜਿਹੜਾ ਮੇਨ ਬਾਜ਼ਾਰ ਹੈ ਉਹਨੂੰ ਤੁਸੀਂ ਲਾਸਟ ਉੱਤੇ ਆਉਣ ਦੇ ਬਾਵਜੂਦ ਵੀ ਕੋਈ ਧਿਆਨ ਨਹੀਂ ਦੇ ਰਿਹਾ। ਔਰ ਉਸ ਤੋਂ ਬਾਅਦ ਅਸੀਂ ਕੰਪਲੇਂਟਾਂ ਵੀ ਇੱਕ ਅੱਧੀ ਨਹੀਂ, ਕਈ ਵਾਰ ਸਾਰਿਆਂ ਨੂੰ ਦੇ ਕੇ ਆਏ ਆ ਲਿਖਤੀ।
ਤਹਿ ਬਜ਼ਾਰੀ ਵਿਭਾਗ ਇੱਥੇ ਆਂਦਾ ਕਿ ਨਹੀਂ ਆਂਦਾ? ਕਾਰਵਾਈ ਕਰਦਾ ਨਹੀਂ ਕਰਦਾ? ਕਰਦਾ ਖਾਨਾ ਪੂਰਤੀ ਨਹੀਂ ਕਰਦਾ?
ਤੈਅ ਬਜ਼ਾਰੀ ਵਾਲੇ ਵੀ ਦੇਖੋ ਆਉਂਦੇ ਨੇ, ਜਦੋਂ ਆਉਂਦੇ ਨੇ ਉਹ ਦੇਖੋ ਸਾਰਾ ਦਿਨ ਤਾਂ ਖੜ੍ਹ ਨਹੀਂ ਸਕਦੇ, ਉਹ ਬਹੁਤ ਸਹਿਯੋਗ ਦਿੰਦੇ ਨੇ, ਆਉਂਦੇ ਵੀ ਨੇ, ਇਹਨਾਂ ਨੂੰ ਪਿੱਛੇ ਵੀ ਕਰਾਉਂਦੇ ਨੇ, ਲੇਕਿਨ ਇਹ ਲੋਕੀ ਹੈ ਜਦੋਂ ਅੱਗੇ ਚਲੇ ਜਾਂਦੇ ਨੇ ਫਿਰ ਮਾਲ ਲੱਗ ਜਾਂਦਾ ਦੁਬਾਰਾ। ਇਹਦਾ ਕੋਈ ਪੱਕਾ ਜਿਹੜਾ ਹੱਲ ਹੈ ਉਹ ਨਹੀਂ ਹੋ ਰਿਹਾ ਵੀ ਇਹ ਜਗ੍ਹਾ ਸਾਡੀ ਮੇਨ ਗੇਟ ਹੈ, ਇੱਥੇ ਕੋਈ ਅਸੀਂ ਸਾਡਾ ਜਿਹੜਾ ਮੁੱਦਾ ਇੱਕੋ ਹੀ ਹੈ। ਦੇਖੋ ਬਾਕੀ ਜਿੱਦਾਂ ਚੱਲਦਾ ਉਹ ਇੰਨਾ ਕੋਈ ਵੱਡਾ ਮੁੱਦਾ ਨਹੀਂ, ਸਾਡਾ ਮੇਨ ਮੁੱਦਾ ਹੈ ਵੀ ਸਾਡੀ ਜਿਹੜਾ ਮੇਨ ਗੇਟ ਹੈ ਨਾ, ਇੱਥੇ ਕੋਈ ਦੇਖੋ ਸਮਾਰਟ ਸਿਟੀ ਅੰਦਰ ਸਾਨੂੰ ਅੰਦਰ ਭੇਜਿਆ ਗਿਆ, ਇੱਥੇ ਆਈ ਲਵ ਚੌੜਾ ਬਾਜ਼ਾਰ ਜਾਂ ਆਈ ਲਵ ਲੁਧਿਆਣਾ ਅੱਜ ਕੱਲ੍ਹ ਜਿਹੜੇ ਬੋਰਡ ਚੱਲਦੇ ਪਏ ਨੇ, ਉਹਦਾ ਖਰਚਾ ਵੀ ਅਸੀਂ ਅਫੋਰਡ ਕਰਨ ਨੂੰ ਮਾਰਕੀਟ ਵਾਲੇ ਤਿਆਰ ਨੇ। ਸਾਨੂੰ ਸਾਡੇ ਗੇਟ ਦੇ ਉੱਤੇ ਥੋੜ੍ਹਾ ਜਿਹਾ ਅੱਛਾ ਜਿਹਾ ਕੋਈ ਇੱਦਾਂ ਦਾ ਬੋਰਡ ਬਣਵਾਤਾ ਜਾਵੇ, ਉਹਦੇ ਨਾਲ ਚੌੜੇ ਬਾਜ਼ਾਰ ਦੀ ਵੀ ਰੂਪਰੇਖਾ ਚੇਂਜ ਹੋਏਗੀ, ਸਾਡੇ ਮੇਨ ਗੇਟ ਦੀ ਵੀ ਚੇਂਜ ਹੋਏਗੀ। ਅਸੀਂ ਹੋਰ ਸਾਡੀ ਕੋਈ ਬਹੁਤ ਬਹੁਤ ਵੱਡੀ ਮੰਗ ਨਹੀਂ ਹੈ, ਛੋਟੀ ਜਿਹੀ ਮੰਗ ਹੈ। ਮੇਅਰ ਸਾਹਿਬ ਆਏ ਸੀ, ਉਹਨਾਂ ਨੂੰ ਬੇਨਤੀ ਇਹੀ ਕੀਤੀ ਹੈ, ਉਹ ਵੀ ਸਾਨੂੰ ਇਹੀ ਆਸ਼ਵਾਸਨ ਦੇ ਕੇ ਗਏ ਹੈ ਕਿ ਤੁਹਾਡਾ ਇਹ ਹੱਲ ਅਸੀਂ ਕਰਾਵਾਂਗੇ।
ਉਹ ਬਾਕੀ ਦੁਕਾਨਦਾਰ ਵੀ ਬੈਠੇ ਗੱਲਬਾਤ ਕਰੀਏ।
ਆਹ ਦੇਖੋ ਭਾਜੀ,
ਭਾਜੀ ਕਿੱਦਾਂ ਲੱਗਦਾ ਇਹ ਦੁਕਾਨਦਾਰ ਧਰਨਾ ਲਗਾਉਣਾ, ਉਹ ਵੀ ਹੁਣ ਸੀਜ਼ਨ ਸ਼ੁਰੂ ਹੋਣ ਲੱਗਾ ਤਿਉਹਾਰਾਂ ਦੇ, ਉਸ ਤੋਂ ਬਾਅਦ ਤੁਸੀਂ ਹੁਣ ਧਰਨੇ ਤੇ ਬੈਠ ਗਏ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਮਾਮਲਾ?
ਤੁਸੀਂ ਇੱਥੇ ਆਏ, ਬਹੁਤ ਵਧੀਆ ਗੱਲ ਕੀਤੀ ਕਿ ਤਿਉਹਾਰਾਂ ਦੇ ਦਿਨ ਸ਼ੁਰੂ ਹੋਣ ਲੱਗੇ ਨੇ, ਕਿ ਬਾਜ਼ਾਰ ਬੰਦ ਹੈ। ਦੇਖੋ ਜੀ, ਤੁਹਾਨੂੰ ਵੀ ਪਤਾ ਤਿਉਹਾਰਾਂ ਦੇ ਦਿਨ ਕੰਮ ਸ਼ੁਰੂ ਹੋਣ ਵਾਲਾ, ਕਿ ਸ਼ੌਂਕ ਥੋੜ੍ਹਾ ਨਾ ਸਾਨੂੰ ਬੰਦ ਕਰਨ ਦਾ। ਇਹਨਾਂ ਬਸ ਪਾਣੀ ਸਾਡੇ ਨੱਕ ਤੱਕ ਭਰ ਗਿਆ ਸੀ। ਅੱਛਾ, ਤੈਅ ਬਜ਼ਾਰੀ ਲਿਆਂਦੇ, ਉਹਨਾਂ ਨਾਲ ਕਾਰਵਾਈ ਕਰਦੇ। ਇੱਕ ਨਾ ਇੱਥੇ ਦੋ ਲੇਡੀ ਹੈ, ਐਡਾ ਭੱਦਾ ਬੋਲਦੇ, ਤੇਰੇ ਬੱਚੇ ਮਰ ਜਾਣੇ, ਮਰ ਜਾਣ। ਉਹਦੀ ਕੰਪਲੇਂਟ ਵੀ ਦੇਣਗੇ ਤੈਅ ਹਾਂਡਾ ਜੀ।
ਤੇ ਐਕਚੁਅਲ 'ਚ ਨਾ ਮੈਂ ਮਾਰਕੀਟ ਦਾ ਵਾਈਸ ਪ੍ਰੈਜ਼ੀਡੈਂਟ ਆ, ਠੀਕ ਹੈ ਜੀ। ਹੁਣ ਜਿੱਦਾਂ ਕਿਸੇ ਇਲਾਕੇ ਦਾ ਕੌਂਸਲਰ ਹੁੰਦਾ, ਇਲਾਕੇ ਨੂੰ ਸਮੱਸਿਆ ਹੁੰਦੀ, ਕੌਂਸਲਰ ਹੀ ਕਾਰਪੋਰੇਸ਼ਨ ਜਾਂਦਾ, ਪੂਰਾ ਇਲਾਕਾ ਨਹੀਂ ਲੈ ਕੇ ਜਾਂਦਾ। ਇੱਦਾਂ ਹੀ ਮੇਰੀ ਮਾਰਕੀਟ ਨੂੰ ਸਮੱਸਿਆ ਸੀ ਤੇ ਮੈਂ ਹੀ ਕਾਰਪੋਰੇਸ਼ਨ ਜਾਣਾ ਹੀ, ਮਾਰਕੀਟ ਤੋਂ ਨਾ ਲੈ ਕੇ। ਤੇ ਮੈਂ 23 ਤਰੀਕ ਨੂੰ ਵੀ ਗਿਆ ਤੇ 23 ਤਰੀਕ ਨੂੰ ਨਾ ਇਹਨਾਂ ਨੇ ਆ ਕੇ ਉੱਥੇ ਮੇਰੇ ਨਾਲ ਗਾਲੀ ਗਲੋਚ ਕੀਤੀ, ਠੀਕ ਹੈ ਜੀ। ਮੈਂ ਆਪਣੀ ਮਾਰਕੀਟ ਵਾਲਿਆਂ ਨੂੰ ਬੁਲਾਇਆ ਤੇ ਸਾਰੇ ਉੱਥੇ ਆ ਗਏ। ਕੱਲ ਮੇਰੀ ਮਾਰਕੀਟ ਦਾ ਪ੍ਰਧਾਨ ਰੂਬਲ ਢੱਲ, ਮੈਂ ਤੇ ਸਾਡੇ ਇੱਕ ਪ੍ਰਿੰਸ ਭਾਈ, ਅਸੀਂ ਨਾ ਕਾਰਪੋਰੇਸ਼ਨ ਹਾਂਡਾ ਜੀ ਕੋ ਗਏ ਕਿ ਭਾਈ ਤੁਸੀਂ ਇਹਨਾਂ ਨੂੰ ਕਰੋ। ਉਹ ਕਹਿੰਦੇ ਯਾਰ ਮੈਂ ਬਰਸਾਤਾਂ ਦਾ ਦਿਨ ਚੱਲ ਰਿਹਾ, ਮੈਂ ਕਰਦਾ। ਉਹ ਫਿਰ ਮੈਂ ਕਿਹਾ ਤੁਸੀਂ ਜਾਂਦੇ ਹੋ, ਲੱਗ ਜਾਂਦੇ ਆ। ਇਹ ਗੱਲ ਡਿਸਕਸ ਚੱਲਦਾ ਪਿਆ ਸੀਗਾ। ਐਨੇ ਜੀ ਨਾ ਜੀ ਇਹ ਪਿੱਛੋਂ ਦੀ 25-30 ਜਾਣੇ ਆ ਗਏ, ਇਕੱਠੇ ਹੋ ਗਏ ਤੇ ਇਹਨਾਂ ਨੇ ਉੱਥੇ ਸਾਡੇ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਸਾਨੂੰ ਹਾਂਡਾ ਜੀ ਨੇ, ਜਿਹੜੇ ਕਾਰਪੋਰੇਸ਼ਨ ਦੇ ਇੰਸਪੈਕਟਰ ਤੈਬ ਜਾਰੀ ਦੇ, ਉਹਨਾਂ ਨੇ ਆਪਣੇ ਆਫਿਸ ਦੇ ਅੰਦਰ ਤਾਲਾ ਲਾ ਕੇ ਸਾਡੀ ਜਾਨ ਬਚਾਈ। ਫਿਰ ਅਸੀਂ ਮਾਨਯੋਗ SHO ਜੀ ਰਾਜਵੰਤ ਸਰ ਜੀ ਨੂੰ ਫੋਨ ਕੀਤਾ, ਰਜਿੰਦਰ ਸਰ ਨੂੰ ਸੌਰੀ, ਤੇ ਇਹਨਾਂ ਨੇ ਹਾਂਜੀ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਭੇਜਿਆ ਸਾਨੂੰ ਤੇ ਲੁਧਿਆਣਾ ਲਾਈਵ ਵਾਲਾ ਵੀ ਉੱਥੇ ਆਇਆ, ਉਹਦੀ ਵੀਡੀਓ ਦਾ ਉੱਥੇ ਸਾਡਾ ਤਾਲਾ ਖੋਲ੍ਹਿਆ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਕਢਾ ਕੇ ਉੱਥੋਂ ਦੀ ਸਾਨੂੰ ਇੱਥੇ ਥਾਣੇ ਲਿਆਏ ਸੀ, ਉਹਦੀ ਕੰਪਲੇਂਟ ਦਿੱਤੀ।
ਕੰਪਲੀਟ ਕੀਤੀ, ਫਿਰ ਕੰਪਲੀਟ ਕੀਤੀ ਉਹਦੀ?
ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਮਿਲ ਰਿਹਾ। ਤੇ ਇਹ ਨਾ ਹੁਣ ਮਤਲਬ ਕਿ ਨਜਾਇਜ਼ ਧੱਕਾ ਕਰਦੇ ਆ। ਆਹ ਦੇਖੋ ਜੀ, ਇਹ ਮੈਂ ਤੁਹਾਡੇ ਇੱਕ ਨਾ ਵੈਸੇ ਵੀਡੀਓ ਪਲੇ ਕਰ ਰਿਹਾ, ਆਹ ਦੇਖਣਾ ਜੀ ਤੁਸੀਂ, ਆਪ ਦੇਖੋ ਜੀ। ਇਹ ਤਾਂ ਤੁਹਾਨੂੰ
ਇਹ ਕੋਈ 4-4 5-5 ਫੁੱਟ ਦੀ Encroachment ਹੈਗੀ ਹੈ ਤਾਂ ਆਲਰੇਡੀ।
35 ਫੁੱਟ ਆ ਦੇਖੋ ਜੀ ਅੱਗੇ ਦੀ ਅੱਗੇ ਹੈ, ਠੀਕ ਹੈ ਜੀ।
30 ਤੋਂ ਪਲੱਸ ਹੈ ਜੀ।
ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਇਹ ਬੇਸਿਕਲੀ ਨਾ ਇਹ ਆਹ ਦੇਖੋ ਜੀ, ਇਹ ਮੇਰੇ ਘਰ ਦਾ ਬੋਰਡ ਤਾਂ ਨਹੀਂ, ਇਹ ਜਿਹੜੀ ਜਗ੍ਹਾ ਤੇ ਫ੍ਰੀ ਪਾਰਕਿੰਗ ਨਗਰ ਨਿਗਮ ਦਾ ਬੋਰਡ ਲੱਗਾ ਹੋਇਆ।
ਸਰਕਾਰੀ ਇਹ ਦੇਖੋ ਹੈਗਾ ਤਾਂ
ਇੱਥੇ ਨਾ ਕੋਈ ਫੈਸਟੀਵਲ ਆਉਂਦਾ, ਐਡੀ ਇਹਨਾਂ 'ਚ ਜ਼ਰੂਰਤ ਇਹਨਾਂ ਨੇ ਕੋਈ ਨਗਰ ਨਿਗਮ ਦੀ ਨਾ ਇੱਟ ਨਹੀਂ ਚੱਕ ਸਕਦਾ, ਇਹਨਾਂ ਨੇ ਬੋਰਡ ਉਖਾੜ ਕੇ ਪੱਟਦਾ।
ਅਸੀਂ ਜਗ੍ਹਾ ਬਣਾਈ ਸੀ ਵੀ ਕੋਈ ਆਵੇ, ਉਹਦਾ ਸਨਮਾਨ ਕਰ ਸਕੀਏ, ਕੋਈ ਅੱਛੀ ਜਗ੍ਹਾ ਬਣਾਈ ਸੀ ਆਪਾਂ।
ਅਸੀਂ ਇਹ ਫੈਸਟੀਵਲ ਆਉਂਦਾ, ਜਿਵੇਂ ਹੁਣ ਆਹ ਦੇਖੋ ਜੀ ਸਾਡੇ ਪ੍ਰਧਾਨ ਜੀ ਤਿਰੰਗਾ ਬੁਲਾ ਰਹੇ ਨੇ, ਨਗਰ ਕੀਰਤਨ ਆਉਂਦਾ, ਕੋਈ ਸ਼ੋਭਾ ਯਾਤਰਾ ਦੀ, ਅਸੀਂ ਕੋਲ ਹੁੰਦੇ ਅਕਾਲ ਪੁਰਖ ਲਵਾਉਣ ਵਾਲਾ ਲੰਗਰ, ਅਸੀਂ ਲੰਗਰ ਲਾ ਦਿੱਤਾ ਸੀ। ਇਹਨਾਂ ਨੇ ਇੱਥੇ ਹੀ ਪੂਰਾ ਐਂ ਕਬਜ਼ਾ ਕਰਕੇ ਪੂਰੀ Encroachment ਕਰਕੇ ਤੇ ਉਹਨੂੰ ਕਰ। ਅਸੀਂ ਹੁਣ ਸਾਡੀ ਇਹੀ ਮੰਗ ਹੈ, ਅਣਮਿੱਥੇ ਸਮੇਂ ਲਈ ਧਰਨਾ ਵਾ। ਚਲੋ ਜਿਹੜਾ ਮੇਰੇ 'ਤੇ ਕੱਲ੍ਹ ਹਮਲਾ ਕੀਤਾ ਸਾਡੇ ਪ੍ਰਧਾਨ 'ਤੇ, ਉਹਦਾ ਅਸੀਂ ਕੰਪਲੇਂਟ ਦਿੱਤੀ ਹੈ। ਇਹ ਜਦ ਤੱਕ ਇੱਥੇ ਕਲੀਅਰ ਨਹੀਂ ਹੁੰਦਾ, ਇੱਥੇ ਜਿਵੇਂ ਇਹਨਾਂ ਨੇ ਕਿਹਾ ਵੀਰ ਜੀ ਨੇ ਆਈ ਲਵ ਚੋੜਾ ਬਾਜ਼ਾਰ, ਠੀਕ ਹੈ ਨਾ ਜੀ, ਆਈ ਲਵ Ludhiana, ਇੱਦਾਂ ਦਾ ਬੋਰਡ ਲਾ ਕੇ ਸਾਡੀ ਰੂਪ ਰੇਖਾ ਅਸੀਂ ਨਾ ਦੇਖੋ ਸਾਡੀ ਮਾਰਕੀਟ ਪੇਂਟ ਵੀ ਕਰਾਉਣੀ, ਇਕੱਲਾ ਪੇਂਟ ਨਾਲ ਨਹੀਂ ਹੋਣਾ, ਥੜੇ ਵੀ ਬਣਾਉਣੇ ਆ, ਪਰ ਸਾਨੂੰ ਬਾਹਰੋਂ ਵੀ ਸਹੀ ਚਾਹੀਦਾ, ਇਕੱਲਾ ਇਹ ਸੈੱਟ ਕਰਨ ਨਾਲ ਨਹੀਂ ਹੋਣਾ। ਇਹ ਜਦ ਤੱਕ Encroachment ਚੱਕੀ ਨਹੀਂ ਜਾਂਦੀ ਤਦ ਤੱਕ ਅਸੀਂ ਇੱਥੇ ਅਣਮਿੱਥੇ ਸਮੇਂ ਲਈ ਬੈਠੇ ਹਾਂ ਜੀ।
ਸੋ ਦੁਕਾਨਦਾਰ ਹੈ, ਮੈਂ ਬਾਕੀਆਂ ਵੀ ਗੱਲ ਕਰਨ ਦੀ ਕੋਸ਼ਿਸ਼ ਹੋਊਗੀ, ਕੋਈ ਕਾਫੀ ਦੁਕਾਨਦਾਰ ਬੈਠੇ ਆ, ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। Encroachment ਹੋਣਾ, ਲੁਧਿਆਣਾ ਦੇ ਪੁਲਿਸ ਕਮਿਸ਼ਨਰ ਵੀ ਸਖਤੀ ਕੀਤੀ ਹੈ, ਫੀਲਡ ਵੀ ਸਹੀ ਹੋ ਗਿਆ। ਕੀ ਲੱਗਦਾ Encroachment ਜ਼ਿਆਦਾ ਮੁੱਦਾ ਬਣਦਾ ਪਿਆ Encroachment ਦਾ? ਸਰ ਜ਼ਿਆਦਾ Encroachment ਜ਼ਿਆਦਾ ਹੁੰਦੀ ਹੈ?
ਉਹ ਕੋਈ ਨਹੀਂ, ਆਗੂ ਬੈਠੇ, ਉਹਨਾਂ ਦੀ ਬਾਈਟ ਲਓ ਤੁਸੀਂ।
ਦੱਸਾ ਜੀ,
ਹਾਂਜੀ
ਕਿੱਦਾਂ ਲੱਗ ਰਿਹਾ ਵੀ Encroachment ਜ਼ਿਆਦਾ ਹੁੰਦੀ ਤਾਂ?
ਸਰ, Encroachment ਹੋਣ ਕਰਕੇ ਨਾ ਦੇਖੋ ਦੁਕਾਨਦਾਰ ਤਕਲੀਫ ਸਿਸਟਮ ਬਹੁਤ ਹੈਗਾ, ਕਿਉਂਕਿ ਉਹਨਾਂ ਕਰਕੇ ਉਹ ਕੋਈ ਟੈਕਸ ਵਗੈਰਾ ਨਹੀਂ ਪੇ ਕਰ ਰਹੇ, ਅਸੀਂ ਫੁੱਲ ਟੈਕਸ ਵੀ ਪੇ ਕਰ ਰਹੇ ਹਾਂ। ਉਹਨਾਂ 'ਤੇ ਕੋਈ ਕਾਰਵਾਈ ਵੀ ਨਹੀਂ ਕਰਦਾ ਕੋਈ। ਜਦੋਂ ਅਸੀਂ ਜਾਈਏ ਤਾਂ ਉਹ ਸਾਡੇ 'ਤੇ ਆ ਕੇ ਹਮਲਾ ਕਰਨ ਲੱਗ ਜਾਂਦੇ ਨੇ ਕਿ ਤੁਸੀਂ ਕੌਣ ਹੁੰਦੇ ਕਰਨ ਵਾਲੇ, ਕੌਣ ਹੁੰਦੇ ਹੋ? ਅਤੇ ਇਸ ਲਈ ਸਾਨੂੰ ਇਹ ਵੱਡਾ ਸਟੈਪ ਚੱਕਣਾ ਪਿਆ, ਤਾਂ ਕਰਕੇ ਅਸੀਂ ਇੱਥੇ ਬੈਠੇ ਧਰਨੇ 'ਚ ਇਸ ਲਈ।
ਸੋ ਇਹ ਅਣਮਿੱਥੇ ਸਮੇਂ ਲਈ ਧਰਨਾ ਆ ਜਿਹੜਾ ਲੁਧਿਆਣਾ ਚੋੜਾ ਬਾਜ਼ਾਰ ਸ਼ਾਪਕੀਪਰ ਐਸੋਸੀਏਸ਼ਨ ਜਿਹੜੀ ਪਿੰਕ ਪਲਾਜ਼ਾ ਦੀ ਮਾਰਕੀਟ ਹੈਗੀ, ਤਮਾਮ ਦੁਕਾਨਦਾਰ ਇੱਥੇ ਅਣਮਿੱਥੇ ਸਮੇਂ ਲਈ ਜਿਹੜੇ ਧਰਨੇ ਤੇ ਬੈਠ ਗਏ ਆ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਵਾਲਾ ਹੈ, ਤਾਂ ਉਸ ਤੋਂ ਪਹਿਲਾਂ ਹੀ ਲੁਧਿਆਣਾ ਦੀ ਜਿਹੜਾ ਦਿਲ ਦੇ ਆ ਚੌੜਾ ਬਾਜ਼ਾਰ ਦੇ ਦੁਕਾਨਦਾਰ ਜਿਹੜੇ ਇੱਥੇ ਬਹਿ ਗਏ ਧਰਨੇ ਤੇ, ਤਾਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੁਧਿਆਣਾ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਬਲੈਕ ਸਪੋਟ ਕਹਿ ਦੇਣਾ ਵੀ ਕਲੰਕ ਹੋਣਾ, ਵੀ ਜਦੋਂ ਇਸ ਤਰ੍ਹਾਂ ਧਰਨੇ ਤੇ ਬਹਿਣਾ ਔਰ ਆਪਣਾ ਜਿਹੜਾ ਵਪਾਰ ਹੈ ਉਹ ਖਰਾਬ ਹੋਣਾ, ਔਰ ਇੱਦਾਂ ਦੇ ਜਿਹੜੇ Encroachment ਕਰਦੇ ਸ਼ਹਿਰ ਦੇ ਵਿੱਚ ਜਿਹੜੇ ਲੋਕ ਬੈਠੇ ਆ, ਉਹ ਆਖਿਰਕਾਰ ਸਰਕਾਰੀ ਨਿਯਮਾਂ ਨੂੰ ਛਿੱਕੇ ਟੰਗਦੇ ਆ, ਤਾਂ ਇਸ ਤਰ੍ਹਾਂ ਮਾਹੌਲ ਸ਼ਹਿਰ ਦਾ ਵੀ ਖਰਾਬ ਕਰਨ 'ਚ ਗੁਰੇਜ਼ ਨਹੀਂ ਕਰਦੇ। ਖੈਰ, ਸਮਾਂ ਦੱਸੂਗਾ ਇਹਨੇ ਕਿਤੇ ਤੇ ਆ ਕੇ ਚੌੜੇ ਬਾਜ਼ਾਰ ਦੇ ਜਿਹੜੇ ਮਾਰਕੀਟ ਦੇ ਦੁਕਾਨਦਾਰ ਹੈ, ਉਹ ਇਸ ਟਾਈਮ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠ ਗਏ ਆ। ਦੇਖਣਾ ਹੁਣ ਇਹ ਹੋਵੇਗਾ ਲੁਧਿਆਣਾ ਦੇ ਨਗਰ ਨਿਗਮ ਦੇ ਕਮਿਸ਼ਨਰ ਆਦਿੱਤਿਆ ਡੇਚਲਵਾਲ ਔਰ ਲੁਧਿਆਣਾ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਤਮਾਮ ਉਹ ਪ੍ਰਸ਼ਾਸਨਿਕ ਅਧਿਕਾਰੀ ਹੁਣ ਇਸ ਤਰ੍ਹਾਂ ਦੇ Encroachment ਜਿਹੜੇ ਚੌੜੇ ਬਾਜ਼ਾਰ ਕਰਦੇ ਉਹਨਾਂ ਤੇ ਕੀ ਕਾਰਵਾਈ ਕਰਦਾ, ਕਿਉਂਕਿ ਦੁਕਾਨਦਾਰਾਂ ਨੇ ਹੁਣ ਧਰਨਾ ਲਗਾਤਾ ਅਣਮਿੱਥੇ ਸਮੇਂ ਲਈ। ਖੈਰ, ਸਮਾਰਟ ਸਿਟੀ ਕਹਿਣਾ ਤੇ ਸਮਾਰਟ ਸਿਟੀ ਬਣਾਉਣ ਦੇ ਵਿੱਚ ਬਹੁਤ ਅੰਤਰ ਹੁੰਦਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.